ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ। ਜਿਵੇਂ ਕਿ ਮੈਂ ਡਾਂਸ ਕਲਾਸਿਸ ਸਟਾਰਟ ਕੀਤੀਆਂ ਹੋਈਆਂ ਤੇ ਉੱਥੇ ਇੱਕ ਛੋਟਾ ਜਿਹਾ ਤੀਆਂ ਦਾ ਫੰਕਸ਼ਨ ਸੈਲੀਬ੍ਰੇਟ ਕਰ ਰਹੇ ਆ, ਇਸ ਲਈ ਆਪਾਂ ਉੱਥੋਂ ਦੀ ਵੀਡੀਓ ਸ਼ੂਟ ਕਰਾਂਗੇ ਤੇ ਦੇਖਾਂਗੇ ਕਿੱਦਾਂ ਦਾ ਤੀਆਂ ਦਾ ਫੰਕਸ਼ਨ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਆਪਾਂ ਹੋ ਜਾਈਏ ਰੈਡੀ, ਫਿਰ ਮਿਲਦੇ ਹਾਂ। ਅਸੀਂ ਹੋ ਗਏ ਹਾਂ ਜੀ ਰੈਡੀ ਹੁਣ। ਹੁਣ ਚੱਲਦੇ ਆਪਾਂ ਸਟੂਡੀਓ, ਫਿਰ ਉੱਥੇ ਜਾ ਕੇ ਮਿਲਦੇ ਆ ਸਾਰਿਆਂ ਨੂੰ। ਅਸੀਂ ਪਹੁੰਚ ਗਏ ਹਾਂ ਕ੍ਰੀਏਟਿਵ ਡਾਂਸ ਸਟੂਡੀਓ। ਹੈਲੋ, ਸਾਰੀਆਂ ਲੇਡੀਜ਼ ਬਣ ਠਣ ਕੇ, ਪੂਰੀਆਂ ਪੰਜਾਬਣਾਂ ਬਣ ਕੇ ਸਭ ਬੈਠੇ ਐ। ਤੁਸੀਂ ਐਦਾਂ ਨਾ ਸਮਝਿਓ ਵੀ ਲੇਡੀਜ਼ ਕਿਸੇ ਕੋਲੋਂ ਘੱਟ ਹੈ ਨਾ, ਇਹ ਵੀ ਹਰੇਕ ਥਾਂ ਤੇ ਪਰਫਾਰਮੈਂਸ, ਹਰੇਕ ਥਾਂ ਤੇ ਪਾਰਟਿਸਿਪੇਟ ਕਰ ਸਕਦੀ ਹੈ।
ਹੈਲੋ ਜੀ।
ਇਹ ਹੈ ਜੀ ਸਾਡੇ ਸਟੂਡੀਓ ਦੀ ਮੈਮ। ਹਾਂਜੀ ਮੈਮ, ਦੱਸੋ ਜੀ ਤੁਸੀਂ ਕੀ ਕੁਝ ਕਰਾਉਂਦੇ ਹੋ?
ਸਾਰਾ ਕੁਝ ਹੀ ਕਰਾਉਂਦੇ ਹਾਂ ਆਪਾਂ ਇੱਥੇ, bhangra, gidha, ਵੈਸਟਰਨ, ਠੀਕ ਹੈ, ਬੱਚਿਆਂ ਦਾ, ਲੇਡੀਜ਼ ਦੇ ਅਤੇ ਕਪਲਸ ਦਾ ਇੱਥੇ, ਠੀਕ ਹੈ। ਲੇਡੀਜ਼ ਦੇ ਆਪਾਂ weight lose ਵੀ ਕਰਾਉਂਦੇ ਹਾਂ, ਐਰੋਬਿਕਸ ਦੇ ਬੈਚ ਵੀ ਹੁੰਦੇ ਆ, ਠੀਕ ਹੈ, ਤੇ ਡਾਂਸ ਦੇ ਬੈਚ ਵੀ ਹੁੰਦੇ ਆ। ਜ਼ਰੂਰ ਮੋਸਟ welcome ਹੈ ਸਾਰਿਆਂ ਦਾ ਇੱਥੇ।
ਮੈਮ, ਆਪਣੀ ਲੋਕੇਸ਼ਨ ਵੀ ਦੱਸੋ।
ਲੋਕੇਸ਼ਨ ਹੈਗੀ ਡੀਡੀ ਮਿੱਤਲ ਦੇ ਆਪੋਜ਼ਿਟ, ਮੁਲਤਾਨੀਆ ਰੋਡ ਤੇ, ਰਾਜੂ ਢਾਬੇ ਦੇ ਨਾਲ, ਕ੍ਰੀਏਟਿਵ ਡਾਂਸ ਸਟੂਡੀਓ।
ਹਲਕਾ ਫੁਲਕਾ ਪਾਰਟੀ ਸ਼ੁਰੂ ਹੋ ਗਈ, ਹਲਕੀ ਫੁਲਕੀ ਪਾਰਟੀ ਕੋਲਡ ਡਰਿੰਕ ਤੋਂ,
Vlog vlog ਵਲੌਗ ਬਣ ਰਿਹਾ।
ਤੇ ਇਸ ਤੋਂ ਬਾਅਦ ਆਪਾਂ ਸਾਰੇ ਕਰਾਂਗੇ ਆਪਦਾ ਆਪਦਾ ਜ਼ੋਰ ਦਿਖਾਉਣਗੇ ਸਾਰੇ ਸਾਰੇ ਕੀ ਕੁਛ ਕਰਦੇ ਆ ਨਾ, ਕੀ ਕੁਛ ਕਰ ਸਕਦੇ ਆ। ਸਾਰੇ ਆਪਣੀ ਪਰਫਾਰਮੈਂਸ ਕਰਨਗੇ, ਰੈਡੀ ਹੋ ਗਏ ਆ। ਸਾਰਿਆਂ ਨੂੰ ਅਸੀਂ bhangra ਪਾਉਣ ਲਾਤਾ, ਦੇਖ ਸਕਦੇ ਹੋ ਤੁਸੀਂ, ਨੱਚ ਨੱਚ ਕੇ ਸਾਹ ਚੜ ਗਿਆ।
ਹੁਣ ਡਾਂਸ ਪਰਫਾਰਮੈਂਸ ਸਾਰਿਆਂ ਦੀ ਖਤਮ ਹੋ ਗਈ ਹੈ। ਹੁਣ ਫੋਟੋ ਸ਼ੂਟ ਹੋਣ ਲੱਗਿਆ ਸਾਰਿਆਂ ਦਾ। ਹੁਣ ਕਹਿੰਦੇ ਥੋੜ੍ਹੀਆਂ ਫੋਟੋਆਂ ਵੀ ਖਿੱਚ ਲਈਏ ਆਪਾਂ, ਯਾਦਾਂ ਰਹਿ ਜਾਂਦੀਆਂ ਫਿਰ। ਸਾਰਿਆਂ ਨੂੰ ਭੁੱਖ ਲੱਗ ਗਈ ਨੱਚ ਨੱਚ ਕੇ, ਹੁਣ ਖਾਣ ਪੀਣ ਲਈ ਰੈਡੀ ਹੋ ਰਹੇ ਆ। ਹੁਣ ਅਸੀਂ ਕੁਝ ਖਾ ਲਈਏ, ਫਿਰ ਉਸ ਤੋਂ ਬਾਅਦ ਕੰਟੀਨਿਊ ਕਰਾਂਗੇ। ਲੇਡੀਜ਼ ਅੱਗੇ ਕੋਈ ਨਹੀਂ ਜਿੱਤ ਸਕਦਾ ਬੋਲਣ ਦੇ ਮਾਮਲੇ ਦੇ ਵਿੱਚ, ਪਰ ਜਦੋਂ ਲੇਡੀਜ਼ ਕੁਝ ਖਾਂਦੀ ਹੋਵੇ ਉਦੋਂ ਸ਼ਾਂਤ ਹੈ। ਇਹ ਸਾਨੂੰ ਦੱਸਣਗੇ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਉਂਦੇ ਆ। ਹਾਂਜੀ, ਦੱਸੋ ਜੀ, ਸਾਨੂੰ ਐਕਸਪਲੇਨ ਕਰੋ ਥੋੜਾ ਜਿਹਾ ਤੁਸੀਂ।
ਹਾਂਜੀ, ਜਿਵੇਂ ਕਿ ਮੈਮ ਨੇ ਪੁੱਛਿਆ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ। ਬੇਸਿਕਲੀ ਹੁਣ ਤਾਂ ਆਪਣੇ ਲੋਕਾਂ ਕੋਲ ਬਹੁਤ ਸਾਰੀਆਂ ਫੈਸਿਲਿਟੀਆਂ ਹੋ ਗਈਆਂ ਟਰੈਵਲਿੰਗ ਦੀਆਂ, ਇਹ ਆ ਮਿੰਟੋ ਮਿੰਟ ਪਹੁੰਚ ਜਾਂਦੇ ਆ, ਕਾਲਿੰਗ ਦਾ ਸਿਸਟਮ ਹੈ। ਪਹਿਲਾਂ ਜ਼ਮਾਨਿਆਂ 'ਚ ਸਭ ਕੁਝ ਨਹੀਂ ਹੁੰਦਾ ਸੀ, ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ, ਚਿੱਠੀ ਪਹੁੰਚਣ 'ਤੇ ਵੀ ਕਾਫੀ ਸਮਾਂ ਲੱਗ ਜਾਂਦਾ। ਇਸ ਕਰਕੇ ਉਹ ਸਾਲ ਭਰ ਦਾ ਜਿਹੜੀ ਦੂਰੀ ਹੁੰਦੀ ਸੀ ਪੇਕਿਆਂ ਤੋਂ, ਉਹ ਖਤਮ ਕਰਨ ਵਾਸਤੇ ਫਿਰ ਲੇਡੀਜ਼ ਜਿਹੜੀਆਂ ਨੂੰਹਾਂ ਹੁੰਦੀਆਂ ਪੇਕੇ ਘਰੇ ਜਾਂਦੀਆਂ ਅਤੇ ਸਾਰੀਆਂ ਉੱਥੇ ਸਹੇਲੀਆਂ, ਭਰਜਾਈਆਂ, ਨਨਾਣਾਂ ਇਕੱਠੀਆਂ ਹੋ ਕੇ ਕਿਸੇ ਖੁੱਲ੍ਹੇ ਤਰਿੰਜਣ ਬੋਲਦੇ ਸੀ ਜਿਹਨੂੰ, ਉਹਦੇ ਥੱਲੇ ਪੀਂਘਾਂ ਪਾਉਂਦੀਆਂ, ਚਰਖੇ ਕੱਤਦੀਆਂ ਅਤੇ ਉਹ ਜਿਹੜੀ ਸਾਰੀ ਆਪਦੀ ਫਰਸਟ੍ਰੇਸ਼ਨ ਸੀ ਉਹ ਗਿੱਧੇ ਦੇ ਰੂਪ 'ਚ, ਬੋਲੀਆਂ ਟੱਪਿਆਂ ਦੇ ਰੂਪ 'ਚ ਕੱਢਦੀਆਂ। ਇਸ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਕੁਛ ਹਰਿਆਲੀ ਦਾ ਪ੍ਰਤੀਕ ਹੈ। ਇਸ ਮਹੀਨੇ ਬਾਰਿਸ਼ਾਂ ਬਹੁਤ ਆਉਂਦੀਆਂ ਅਤੇ ਪੰਜਾਬ ਨੂੰ ਵੈਸੇ ਹਰਿਆ ਭਰਿਆ ਸਟੇਟ ਮੰਨਿਆ ਜਾਂਦਾ। ਇਸ ਕਰਕੇ ਅਸੀਂ ਤੀਆਂ ਮਨਾਉਂਦੇ ਹਾਂ। ਸਾਨੂੰ ਮਨਾਉਣੀਆਂ ਵੀ ਚਾਹੀਦੀਆਂ, ਸਾਨੂੰ ਆਪਣੇ ਕਲਚਰ ਨਾਲ ਜੁੜਨਾ ਚਾਹੀਦਾ ਜੀ। Thank you.
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੱਸਿਆ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਉਂਦੇ ਆ, ਕਿਉਂਕਿ ਲੇਡੀਜ਼ ਦਾ ਅੰਦਰ ਗੁਬਾਰ ਭਰ ਜਾਂਦਾ ਨਾ ਸਾਲ ਭਰ ਦਾ, ਫਿਰ ਉਹ ਕੱਢਣਾ ਵੀ ਹੁੰਦਾ ਹੈ।
ਨਾਲੇ ਤੁਸੀਂ ਆਈਸਕ੍ਰੀਮ ਖਾਓ, ਨਾਲ ਆਈਸਕ੍ਰੀਮ।
ਹਾਂਜੀ, ਹੁਣ ਆਈਸਕ੍ਰੀਮ ਠੰਡੀ ਠੰਡੀ ਆਪਾਂ ਆਈਸਕ੍ਰੀਮ ਖਾਂਦੇ ਆ, ਥੋੜੇ ਕੂਲ ਹੁੰਨੇ ਆ।
ਸਾਡਾ ਟਾਈਮ ਖਤਮ ਹੋ ਗਿਆ, ਛੋਟੇ ਛੋਟੇ ਬੱਚਿਆਂ ਦਾ ਟਾਈਮ ਸ਼ੁਰੂ ਹੋ ਗਿਆ ਜੀ। ਅਸੀਂ ਫੁੱਲ ਇੰਜੋਏ ਕਰ ਲਿਆ। ਤੁਹਾਨੂੰ ਬੱਚੇ ਮਜ਼ਾ ਆਉਂਦਾ ਹੁੰਦਾ ਇੱਥੇ? ਮਾੜਾ ਜਿਹਾ ਇੱਕ ਸਟੈਪ ਕਰਕੇ ਦਿਖਾਓ ਫਿਰ, ਸਾਰੇ ਇਕੱਠੇ ਆਇਓ। ਛੋਟੇ ਛੋਟੇ ਬੱਚੇ ਡਾਂਸ ਕਰਕੇ ਦਿਖਾਉਣਗੇ ਕਿੰਨਾ ਕੁ ਸੋਹਣਾ bhangra ਪਾਉਂਦੇ ਆ ਜੀ। ਚਲੋ ਸਟਾਰਟ।
1, 2, 3, 4, 5, 6, 7, 8. 1, 2, 3, 4, 5.
Thank you.
ਤੇ ਜਿਹੜੇ ਵੀ ਇਹਨਾਂ ਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਇੱਥੇ ਪਹੁੰਚਣਗੇ, ਠੀਕ ਹੈ ਜੀ, ਉਹਨਾਂ ਨੂੰ ਮੇਰੇ ਵੱਲੋਂ ਫੀਸ ਦੇ ਵਿੱਚ ਡਿਸਕਾਊਂਟ ਦਿੱਤਾ ਜਾਊਗਾ। ਤੇ ਪਲੀਜ਼ ਇਹਨਾਂ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਲਾਈਕ ਕੀਤਾ ਜਾਵੇ।
ਇਹ ਵਲੌਗ ਦੀ ਸਮਾਪਤੀ ਅਸੀਂ ਇੱਥੇ ਹੀ ਕਰਦੇ ਹਾਂ। ਸਾਰਿਆਂ ਨੇ ਪੂਰਾ ਇੰਜੋਏ ਕੀਤਾ ਤੇ ਸਭ ਟਾਈਮ ਕਾਫੀ ਹੋ ਗਿਆ ਹੈ ਤੇ ਹੁਣ ਸਾਰੇ ਆਪਣੇ ਘਰੋਂ ਘਰੀ ਜਾਣਗੇ। ਤੇ ਹੁਣ ਘਰੇ ਜਾ ਕੇ ਕਿਸੇ ਨੇ ਵੀ ਇਹ ਬਹਾਨਾ ਨਹੀਂ ਲਾਉਣਾ ਵੀ ਅਸੀਂ ਥੱਕ ਗਏ ਹਾਂ। ਸਾਰਿਆਂ ਨੇ ਰੋਟੀਆਂ ਬਣਾ ਕੇ ਖਵਾਉਣੀਆਂ ਵੀ ਘਰ ਵਾਲਿਆਂ ਨੂੰ ਇੱਥੇ ਤਾਂ ਇੰਜੋਏ ਕਰ ਲਿਆ, ਐ ਨਾ ਵੀ ਗਾਂਹ ਤੋਂ ਛੁੱਟੀ ਕਰਾ ਲਓ ਫਿਰ। ਠੀਕ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।